ਦੇਖੋ, ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਕਰਨੀ ਹੈਗੀ, ਆਪਣੀ ਵਿਧਾਨ ਸਭਾ ਦਾ ਰੱਖਿਆ। ਚੰਗੀ ਗੱਲ ਇਹ ਹੋਊਗੀ ਵੀ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ, ਆਨੰਦਪੁਰ ਸਾਹਿਬ ਦਾ ਮਤਾ, ਉਹਦੇ ਵਿੱਚ ਸਿੱਖ ਮੰਗਾਂ, ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨ। ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ, ਰੌਲਾ ਗੋਲਾ ਹੀ ਆ, ਜਾਂ ਇਹ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ, ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ। ਗੁਰੂ ਦਾ ਸਿਧਾਂਤ ਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਨਾ ਡਰਨਾ, ਨਾ ਡਰਾਉਣਾ। ਔਰ ਹਕੂਮਤਾਂ ਤੈਅ ਕਰਨ ਵੀ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ। ਜਿਹੜੇ ਸਾਡੇ ਬੰਦੀ ਸਿੰਘ ਆ, ਕੌਮ ਦੇ ਹੀਰੇ ਆ, ਲੰਮੇ ਸਮੇਂ ਤੋਂ ਪੰਥ ਇਹਨਾਂ ਲਈ ਸੰਘਰਸ਼ ਕਰ ਰਿਹਾ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ। ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀ ਤੇ ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਹੈ ਵੀ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ। ਬਾਕੀ ਰਿਹਾਈਆਂ ਹੋਣਗੀਆਂ, ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ। ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦਾ ਰਾਈਟ ਆ, ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ, ਗੁਰੂ ਕਿਰਪਾ ਕਰੂ। ਇਹ ਅਧਿਕਾਰ ਖੇਤਰ ਖਾਲਸਾ ਪੰਥ ਦਾ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨੁਮਾਇੰਦਾ ਜਮਾਤ ਆ। ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ, ਹੁਣ ਜੇ ਕੋਈ ਜਾ ਕੇ ਡੀਸੀ ਦਫ਼ਤਰ ਆਖੇ ਵੀ ਸਾਡੇ ਕੋਈ ਕਾਰ ਸੇਵਾ ਵਾਲੇ ਮਹਾਂਪੁਰਸ਼ ਕਹਿਣ ਵੀ ਅਸੀਂ ਇੱਥੇ ਆਪਣਾ ਦਫ਼ਤਰ ਖੋਲ੍ਹਣਾ, ਤੇ ਖੋਲ੍ਹਣ ਦੇਣਗੇ? ਨਹੀਂ ਖੋਲ੍ਹਣ ਦੇਣਗੇ। ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ, ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ। ਤੋ ਸਰਕਾਰਾਂ ਨੂੰ ਜਾਂ ਜਿਹੜੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਵਾ, ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ, ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ। ਪ੍ਰੋਗਰਾਮ ਗੁਰੂ ਦੇ ਹੁੰਦੇ ਆ, ਪ੍ਰੋਗਰਾਮ ਖਾਲਸੇ ਪੰਥ ਦੇ ਆ, ਪ੍ਰੋਗਰਾਮ ਸੰਗਤ ਦੇ ਹੁੰਦੇ ਆ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ, ਜਿਵੇਂ ਸ਼੍ਰੀਨਗਰ ਫਿਰ ਗਲਤੀਆਂ ਵੀ ਕੀਤੀਆਂ ਇਹਨਾਂ ਨੇ। ਇਹਦੇ ਲਈ ਇਹ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸਾਈ ਪ੍ਰੋਗਰਾਮ ਮਨਾਏ ਜਾ ਰਹੇ, ਉਹਦੇ 'ਚ ਸ਼ਮੂਲੀਅਤ ਵੀ ਕਰਨ ਔਰ ਦਲ ਪੰਥਾਂ ਨੂੰ ਅੱਗੇ ਲਾ ਕੇ, ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਸਹਿਯੋਗ ਲਾ ਕੇ ਸਾਰੇ ਕਾਰਜ ਕਰਨੇ ਚਾਹੀਦੇ। ਇਹ ਗਲਤ ਰੁਝਾਨ ਆ ਜਿਹੜਾ ਵੱਖੋ ਵੱਖਰਾ ਜਿਹਾ ਸ਼ੁਰੂ ਹੋ ਗਿਆ ਹੁਣ, ਜਿਵੇਂ ਤੁਸੀਂ ਕਹਿ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ, ਤੋ ਗੁਰਮਤਿ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ, ਗੁਰਮਤਿ ਸਮਾਗਮ ਸਿਰਫ ਗੁਰੂ ਦਾ ਹੁੰਦਾ।
ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਦਲ ਪੰਥ ਜਿਹੜੇ ਉਹਨਾਂ ਦੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ, ਕਿਉਂਕਿ ਸਾਰਾ ਸਮਾਗਮ ਸਰਕਾਰ ਦਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੇ ਡੇਰੇ ਦੇ ਵਿੱਚ ਹੋ ਰਿਹਾ ਜੀ, ਛਾਉਣੀ ਨਿਹੰਗ ਸਿੰਘਾਂ ਦਾ।
ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ। ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ, ਕਿਉਂਕਿ ਸ਼ਤਾਬਦੀ ਮਨਾਉਣੀ, ਉੱਥੇ ਵੀ ਜਾਣਾ। ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਆਨੰਦਪੁਰ ਸਾਹਿਬ ਇੱਥੇ ਵੀ ਆਉਣਾ ਉਹਨਾਂ ਨੇ। ਤੇ ਬਾਕੀ ਹਰ ਇੱਕ ਦੀ ਆਪਣੀ ਸੋਚ ਆ।
ਇਸ ਤਰੀਕੇ ਸਾਡੇ ਤੇ
ਦੇਖੋ, ਜਿੱਥੋਂ ਤੱਕ ਤੇ ਵਾਈਟ ਸਿਟੀ ਦੀ ਗੱਲ ਆ, ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ। ਉਸ ਵੇਲੇ ਜਿਹੜੀ ਸਰਕਾਰ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ। ਮੈਨੂੰ ਅੱਜ ਹੀ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਦੱਸ ਰਹੇ। ਔਰ ਉਹ ਜਦੋਂ ਕਾਲਜ ਬਣਾਇਆ ਸੀ, ਆਪਣਾ ਮਾਰਗ ਬਣਾਇਆ ਸੀ, ਤੇ ਅੱਜ ਤੱਕ ਉਹਦਾ ਨਾਮ ਆ। ਸਰਕਾਰ ਨੂੰ ਇਹ ਚਾਹੀਦਾ ਵੀ ਆਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣ, ਇੱਥੇ ਲੋੜ ਵੀ ਹੈਗੀ ਆ, ਜਾਂ ਕੋਈ ਹੋਰ ਇਦਾਂ ਦੇ ਉਪਰਾਲੇ ਕਰਨ, ਇਹ ਉਹਨਾਂ ਨੂੰ ਲੋੜ ਆ। ਬਾਕੀ ਮੈਂ ਹੁਣੇ ਉਧਰੋਂ ਆਇਆ ਵਾਂ ਆਪਣੇ ਗੜ੍ਹ ਸ਼ੰਕਰ ਤੋਂ, ਤੇ ਪੁਲ ਦੇ ਉੱਤੇ ਮੈਨੂੰ 15 ਮਿੰਟ ਲੱਗੇ। ਪੁਲ ਦਾ ਕੰਮ ਹੁਣ ਹੋ ਰਿਹਾ, ਉਹ ਹੋ ਰਿਹਾ, ਚਲੋ ਚੰਗੀ ਗੱਲ ਆ, ਪਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ। ਇੱਕ ਸੜਕ ਦਾ ਇੱਕ ਹਿੱਸਾ ਤੇ ਮਹਾਂਪੁਰਸ਼ ਜਿਹੜੇ ਸਾਡੇ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ, ਉਹ ਤੋਂ ਅਗਲਾ ਹਿੱਸਾ ਗੜ੍ਹ ਸ਼ੰਕਰ ਵਾਲੇ ਪਾਸੇ ਤੇ ਇੱਧਰਲੇ ਪਾਸੇ ਉਹ ਹੁਣ ਸਰਕਾਰ ਬਣਾ ਲੇ। ਤੋ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ, ਆਪਣੇ ਕਾਰਜਾਂ ਤੇ ਧਿਆਨ ਦੇਣਾ ਚਾਹੀਦਾ।